ਦੀ ਕੇਪਰੂ ਸਰਹੱਦ ਤੇ ਤਾਰੋ ਪਾਰ ਮੰਗਵਾਇਆ ਜਾ ਰਿਹਾ ਹੈ ਮਾਮਲਾ ਅਜਲਾਲਾ ਦੇ ਥਾਣਾ ਪਿੰਡ ਦੇ ਮੈਦੋਗਾਜ਼ੀ ਦਾ ਹੈ ਜੁਥੇ ਕਿ ਪਿਤੇ ਦਿਨ ਕਿਸਾਨ ਨੇ ਖੇਤਾ ਦੇ ਵਿੱਚੋਂ 2.3 ਕਿਲੋ ਹੈਰੋਇਨ ਬਰਾਮਦ ਕੀਤੀ ਹੈ ਡੀਐਸਪੀ ਅਜਲਾਲਾ ਗਵਿੰਦਰ ਸਿੰਘ ਨੇ ਲਖਨ ਦਿਸੀਆ ਹੈ ਕਿ ਉਹਨਾਂ ਦੀ ਪੁਲਿਸ ਪਾਰਟੀ ਨੂੰ ਕਿਸਾਨ ਦੇ ਕਮਾਦ ਦੇ ਖੇਤਾ ਦੇ ਵਿੱਚੋਂ ਜਿਹੜਾ ਲੰਗਨ ਦੇ ਦੌਰਾਨ ਇੱਕ ਪੀਲੇ ਰੰਗ ਦੀ ਟੈਪਕੀ ਹੋਈ ਟੇਪ ਦੇ ਵਿੱਚ ਜਿਹੜਾ ਵਜਨਦਾਰ ਕੁਛ ਨਜ਼ਰ ਆਇਆ ਪੁਲਿਸ ਨੇ ਪਾਟੀ ਦੇ ਵੱਲੋਂ ਜਦੋਂ ਉਕਤ ਪੀਲੇ ਰੰਗ ਦੀ ਟੇਪ ਦੇ ਵਿੱਚ ਲਪੀਟੀ ਹੋਈ ਚੀਜ਼ ਨੂੰ ਚੈੱਕ ਕੀਤਾ ਗਿਆ ਤਾਂ ਦੇਖਿਆ ਗਿਆ ਕਿ ਉਹ ਹੈਰੋਇਨ ਸੀ ਤੇ 2 ਕਿਲੋ 300 ਦਾ ਚਲੰਜੀਤ ਸਿੰਘ ਆਈਪੀਐਸ ਐਸਐਸਪੀ ਅਮਰਸਰ ਦੇ ਆਦੇਤੀ ਜੀ ਦੀਆਂ ਹਦਾਇਤਾਂ ਅਨੁਸਾਰ ਤੇ ਪੰਜਾਬ ਸਰਕਾਰ ਵੱਲੋਂ ਨਸ਼ੇ ਖਿਲਾਫ ਚਲਾਈ ਮਹਿੰਮ ਦੇ ਤਹਿਤ ਅੱਜ ਥਾਣਾ ਜਨਰਾਂ ਦਾ ਐਸਐਚਓ ਸਦਾਸਤ ਨਾਮ ਸਿੰਘ ਸਬ-ਸਪੈਕਟਰ ਅਤੇ ਐਡੀਸ਼ਨਲ ਐਸਐਚਓ ਰਾਜ ਚੰਦਰ ਤੇ ਇਹਨਾਂ ਦੀ ਟੀਮ ਜਦੋਂ ਇਲਾਕੇ ਦੇ ਵਿੱਚ ਗਸ਼ਤ ਦੇ ਦੌਰਾਨ ਗੈਸ ਕਰ ਰਹੀ ਸੀਗੇ ਤਾਂ ਇਹਨਾਂ ਨੂੰ ਤਲਾਸ਼ ਮਿਲੀ ਤੇ ਉਹਦੇ ਤੇ ਇਹਨਾਂ ਨੇ ਕਮਾਤ ਦੇ ਵਿੱਚ ਸੱਚ ਕਰਦੇ ਆ 2 ਕਿਲੋ 300 ਗ੍ਰਾਮ ਜਿਹੜੀ ਆ ਹੈਰਾਨ ਬਰਾਮਦ ਕੀਤੀ ਆ ਜਿਹੜੀ ਕਿ ਸਤਨਾਮ ਸਿੰਘ ਸਨ ਅਭਰਵੰਦ ਸਿੰਘ ਵਾਸੀ ਸੈਦੋਗੜੀ ਹਣਾ ਅਨਾਲਾ ਦੇ ਕਮਾਤ ਦੇ ਖੇਤੋਂ ਮਿਲੀ ਆ ਜੋ ਸਾਰਾ ਜਿਹੜੋ ਚੈੱਕ ਕੀਤਾ ਤਾਂ ਇਹ ਹੈਰਾਨ ਜਿਹੜੀ ਆ ਇਹ ਕਮਾਤ ਦੇ ਖੇਤੋਂ ਬਰਾਮਦ ਹੋਈ ਆ ਇਹਨੂੰ ਬਰਾਮਦ ਕਰਨ ਤੋਂ ਬਾਅਦ ਮੁਕਦਮਾ ਨੰਬਰ 168 ਅਧਿੰਤਾਰਾ 22 ਸੀ ਗੱਲ 85 ਐਨਡੀਪੀਐਸ ਐਕਟ ਥਾਣਾ ਅਜਨਾਲਾ ਦਰਜ ਜਿਸਟ ਰਿਸਟਰ ਕੀਤਾ ਗਿਆ ਤੇ ਇਹ ਜਿਹੜੀ ਇਹਦੀ ਤਫ਼ਤੀਸ਼ ਚੱਲੀ ਆ ਜਿਹੜੇ ਇਹਦੇ ਦੋਸ਼ੀ ਨੇ ਜਲਦੀ ਤੋਂ ਜਲਦੀ ਗ੍ਰਿਫਤਾਰ ਕਰਕੇ ਤਾਂ ਉਹਨਾਂ ਨੂੰ ਜਿਹੜਾ ਵਾ ਮਦਾਨ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਹਦੀ ਤਫ਼ਤੀਸ਼ ਸਾਡੀ ਚੱਲ ਦੇਣੀ ਸਾਰਾ ਲੱਗਾਈ ਕਿੱਥੋਂ ਆਈ ਹੈ ਕਿਉਂਕਿ ਬਾਰਡਰ ਤੋਂ ਕੋਸਟ ਲੱਗੇ ਪਿੰਡ ਪਿੰਡ ਜਿੱਥੇ ਗ੍ਰਾਮ ਦੋਈ ਲੱਗਦਾ ਹੈ ਕਿਉਂਕਿ ਡਰੋਨ ਤੇ ਅਕਸਰ ਉੱਥੇ ਮੂਵਮੈਂਟ ਹੁੰਦੀ ਹੈ ਹਾਂ ਸਾਨੂੰ ਜਿਹੜਾ ਜਿਸ ਤਰੀਕੇ ਜਿਸ ਪੋਜੀਸ਼ਨ 'ਚ ਇਹ ਮਿਲੀ ਆ ਦੇ ਹੋ ਸਕਦਾ ਹੈ ਡਰੋਨ ਤੋਂ ਫੋਟੋ ਹੋਈ ਹੋਵੇ ਬਾਕੀ ਅਸੀਂ ਵੀ ਗਾਈ ਨਾ ਦਿੱਤੀਸ਼ ਕਰਾਂਗੇ ਸਾਰੀ ਤੇ ਇਹਦਾ ਜਿਹੜਾ ਬਹੁਤ ਜਲਦੀ ਜਿਹੜੀ ਆ ਸਾਰੇ ਸਚਾਈ ਦੇ ਇਹ ਜੋਸ਼ੀ ਜਿਹੜਾ ਤੁਹਾਡੇ ਸਾਹਮਣੇ ਚੱਲੇਗਾ। ਕਰ ਬਾਰ ਵੀ ਤੁਸੀਂ ਜੋ